ਹਾਂਜੀ ਮੈਮ, ਅੱਜ ਸਰਚ ਅਭਿਆਨ ਕੀਤਾ ਹੈ ਤੁਸੀਂ ਕੈਂਪ ਦੇ ਵਿੱਚ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ, ਐਸਐਸਪੀ ਸਾਹਿਬ ਵੱਲੋਂ ਜੋ ਵੀ ਹੈ ਨਾ, ਆਹ ਜਿਹੜੇ ਹੌਟ ਸਪੌਟ ਆ, ਜਿੰਨੇ ਵੀ ਡਰੱਗ ਹੌਟ ਸਪੌਟ ਆ, ਉਹਨਾਂ ਦੇ ਹੀ ਜਿਹੜਾ ਆਪਰੇਸ਼ਨ ਆ ਜਾਰੀ ਰਹੂਗਾ ਸਾਡਾ, ਤਾਂ ਜੋ ਕਿ ਆਪਾਂ ਆਪਣੇ ਅ, ਜਿਹੜਾ ਪੰਜਾਬ ਆ, ਆਪਣਾ ਬਟਾਲਾ ਸਿਟੀ ਆ, ਉਹਨੂੰ ਆਪਾਂ ਜਿਹੜਾ ਨਸ਼ਾ ਮੁਕਤ ਕਰ ਸਕੀਏ।
ਉਹਨਾਂ ਅੱਗੇ ਅ, ਦੁਪਹਿਰ ਨੂੰ ਹੁੰਦੀ ਸੀ ਰੇਡ ਹੋ, ਲੇਕਿਨ ਅੱਜ ਸਵੇਰੇ ਸਵੇਰੇ ਰੇਡ ਕਰਨ ਦਾ
ਦੇਖੋ ਜੀ, ਇਹ ਰੇਡ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ। ਪੁਲਿਸ ਕਦੇ ਵੀ ਕਿਸੇ ਟਾਈਮ ਵੀ ਕਿਤੇ ਵੀ ਰੇਡ ਕਰ ਸਕਦੀ ਹੈ, ਕਿਤੇ ਵੀ ਅਸੀਂ ਸਰਚ ਆਪਰੇਸ਼ਨ ਕਰ ਸਕਦੇ ਹਾਂ।
ਹੁਣ ਲੱਗਦਾ ਕਿ ਜਿੱਦਾਂ ਸਵੇਰੇ ਸਵੇਰੇ ਰੇਡ ਹੋਈ, ਉਹ ਬ- ਵੱਡੀ ਕਾਮਯਾਬੀ ਹੋ ਸਕਦੀ ਹੈ?
ਦੇਖੋ, ਇਹ ਤਾਂ ਜੇ ਆਪਰੇਸ਼ਨ ਸਾਡਾ ਚੱਲ ਰਿਹਾ ਵਾ, ਕਿਉਂਕਿ ਆਲਰੇਡੀ ਜਿਹੜਾ ਸਾਡੇ ਰੇਡ ਜਾਰੀ ਹੈਗੇ ਆ ਤੇ ਰਿਕਵਰੀ ਹੋ ਵੀ ਸਕਦੀ ਆ, ਇਹਦੇ ਬਾਰੇ ਅਜੇ ਅਸੀਂ ਕੁਝ ਕਹਿ ਨਹੀਂ ਸਕਦੇ। ਤਾਂ
ਮੈਡਮ, ਕਿੰਨੇ ਮੁਲਾਜ਼ਮ ਹੋ?
ਟੋਟਲ ਸਾਡਾ ਮੁਲਾਜ਼ਮ ਜਿਹੜਾ ਢਾਈ ਸੌ ਦੇ ਕਰੀਬ ਮੁਲਾਜ਼ਮ ਲੱਗੇ ਹੋਏ ਆ।
ਹਾਂਜੀ ਮੈਮ, ਅੱਜ ਸਰਚ ਅਭਿਆਨ ਕੀਤਾ ਹੈ ਤੁਸੀਂ ਕੈਂਪ ਦੇ ਵਿੱਚ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ, ਐਸਐਸਪੀ ਸਾਹਿਬ ਵੱਲੋਂ ਜੋ ਵੀ ਹੈ ਨਾ, ਆਹ ਜਿਹੜੇ ਹੌਟ ਸਪੌਟ ਆ, ਜਿੰਨੇ ਵੀ ਡਰੱਗ ਹੌਟ ਸਪੌਟ ਆ, ਉਹਨਾਂ ਦੇ ਹੀ ਜਿਹੜਾ ਆਪਰੇਸ਼ਨ ਆ ਜਾਰੀ ਰਹੂਗਾ ਸਾਡਾ, ਤਾਂ ਜੋ ਕਿ ਆਪਾਂ ਆਪਣੇ ਅ, ਜਿਹੜਾ ਪੰਜਾਬ ਆ, ਆਪਣਾ ਬਟਾਲਾ ਸਿਟੀ ਆ, ਉਹਨੂੰ ਆਪਾਂ ਜਿਹੜਾ ਨਸ਼ਾ ਮੁਕਤ ਕਰ ਸਕੀਏ।
ਉਹਨਾਂ ਅੱਗੇ ਅ, ਦੁਪਹਿਰ ਨੂੰ ਹੁੰਦੀ ਸੀ ਰੇਡ ਹੋ, ਲੇਕਿਨ ਅੱਜ ਸਵੇਰੇ ਸਵੇਰੇ ਰੇਡ ਕਰਨ ਦਾ
ਦੇਖੋ ਜੀ, ਇਹ ਰੇਡ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ। ਪੁਲਿਸ ਕਦੇ ਵੀ ਕਿਸੇ ਟਾਈਮ ਵੀ ਕਿਤੇ ਵੀ ਰੇਡ ਕਰ ਸਕਦੀ ਹੈ, ਕਿਤੇ ਵੀ ਅਸੀਂ ਸਰਚ ਆਪਰੇਸ਼ਨ ਕਰ ਸਕਦੇ ਹਾਂ।
ਹੁਣ ਲੱਗਦਾ ਕਿ ਜਿੱਦਾਂ ਸਵੇਰੇ ਸਵੇਰੇ ਰੇਡ ਹੋਈ, ਉਹ ਬ- ਵੱਡੀ ਕਾਮਯਾਬੀ ਹੋ ਸਕਦੀ ਹੈ?
ਦੇਖੋ, ਇਹ ਤਾਂ ਜੇ ਆਪਰੇਸ਼ਨ ਸਾਡਾ ਚੱਲ ਰਿਹਾ ਵਾ, ਕਿਉਂਕਿ ਆਲਰੇਡੀ ਜਿਹੜਾ ਸਾਡੇ ਰੇਡ ਜਾਰੀ ਹੈਗੇ ਆ ਤੇ ਰਿਕਵਰੀ ਹੋ ਵੀ ਸਕਦੀ ਆ, ਇਹਦੇ ਬਾਰੇ ਅਜੇ ਅਸੀਂ ਕੁਝ ਕਹਿ ਨਹੀਂ ਸਕਦੇ। ਤਾਂ
ਮੈਡਮ, ਕਿੰਨੇ ਮੁਲਾਜ਼ਮ ਹੋ?
ਟੋਟਲ ਸਾਡਾ ਮੁਲਾਜ਼ਮ ਜਿਹੜਾ ਢਾਈ ਸੌ ਦੇ ਕਰੀਬ ਮੁਲਾਜ਼ਮ ਲੱਗੇ ਹੋਏ।